ਗੋਨਿਆਣੇ ਦੇ ਵਿੱਚ ਜੋ ਪਿਛਲੇ ਦਿਨਾਂ ਤੋਂ ਧਰਨਾ ਲੱਗਿਆ ਹੋਇਆ ਕਿਸਾਨ ਬੀਕੇਯੂ ਸਿੱਧੂਪੁਰ ਵੱਲੋਂ, ਉੱਥੇ ਕਿਸਾਨਾਂ ਵੱਲੋਂ ਪਰਾਲੀਆਂ ਲੈ ਕੇ ਜਾ ਰਹੇ ਆ।
ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ, ਜਿੰਨੀ ਵੀ ਕਹਿ ਦਈਏ ਇਹਨਾਂ ਦੀ ਨਲਾਇਕੀ ਦਾ ਇਹਨਾਂ ਨੂੰ ਖਜ਼ਾਨਾ ਭੁਗਤਣਾ ਪਊਗਾ।
ਅਸੀਂ ਟਰਾਲੀਆਂ ਦੇ ਵਿੱਚ ਸਾਡੇ ਕੋਲੇ ਪਰਾਲੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਪਿੱਛੇ ਕਿਸਾਨ ਵੀਰ ਸਾਡੇ ਗੱਠਾਂ ਵੀ ਲੱਦੀ ਫਿਰਦੇ। ਕਿਸਾਨ ਵੀਰ ਗੱਠਾਂ ਦੀਆਂ ਟਰਾਲੀਆਂ ਭਰੀਆਂ ਹੋਈਆਂ ਤੁਹਾਡੇ ਸਾਹਮਣੇ ਹੀ, ਗੱਠਾਂ ਵਾਹਣਾਂ ਦੇ ਵਿੱਚੋਂ ਗੱਠਾਂ ਚੱਕ ਕੇ ਲਿਆਏ ਆ। ਹੁਣ ਡੀਸੀ ਸਾਹਿਬ ਇੱਥੇ ਆਉਣ ਤੇ ਪਰਾਲੀ ਸਾਂਭ ਲੈਣ, ਇਹਨਾਂ ਤੋਂ ਭਲੇ ਬਿਜਲੀ ਪੈਦਾ ਕਰ ਲੈਣ। ਜਦੋਂ ਕੇਜਰੀਵਾਲ ਕਹਿੰਦੇ ਹੁੰਦੇ ਸੀ ਅਸੀਂ ਕੈਮੀਕਲ ਤਿਆਰ ਕਰ ਲਿਆ, ਉਹ ਕੈਮੀਕਲ ਕਿੱਥੇ ਆ? ਸਾਨੂੰ ਦੇਣ ਹੁਣ।
ਅਸੀਂ ਆਹਨੇ ਵੀ ਫੈਕਟਰੀਆਂ ਤੁਹਾਡੀਆਂ ਚੱਕਦੀਆਂ ਨਹੀਂ, ਖੇਤਾਂ 'ਚ ਪਈ ਹੈ। ਹੁਣ ਅਸੀਂ ਜਿਹੜੀ ਆ ਟਰਾਂਸਪੋਰਟ ਹੈ, ਟਰੈਕਟਰ ਟਰਾਲੀਆਂ ਸਾਡੇ ਆ, ਅਸੀਂ ਲੈ ਕੇ ਚੱਲੇ ਆ ਵੀ ਆਹ ਲਓ, ਆਪਦੀ ਸਾਂਭ ਲਓ, ਇਹਦੀ ਬਣਾ ਲਓ ਜਿਹੜਾ ਕੁਝ ਬਣਦਾ ਤੁਹਾਥੋਂ, ਰੋਜ਼ ਲਿਆ ਕੇ ਲਾ ਦਿਆ ਕਰਾਂਗੇ। ਆਹ ਹੁਣ ਜਿਹੜਾ ਕੁਝ ਨਵਾਂ ਕਰਾਉਣ ਜਾ ਰਹੇ ਆ, ਇਹ ਹੁਣ ਪ੍ਰਸ਼ਾਸਨ ਸਾਥੋਂ ਨਵਾਂ ਕੁਝ ਕਰਾਉਣ ਜਾ ਰਿਹਾ। ਅਸੀਂ ਕਰਾਂਗੇ ਹੁਣ ਇੱਥੇ ਕੋਈ ਰੋਡ ਬਲੌਕ ਹੋ ਜਾਊਗਾ ਜਾਂ ਕੋਈ ਇੱਥੇ ਹੋਰ ਕੁਝ ਸਾਨੂੰ ਕਰਨਾ ਪੈ ਜਾਊਗਾ। ਉਹ ਹੁਣ ਜਿਹੜਾ ਕਰਵਾ ਪ੍ਰਸ਼ਾਸਨ ਰਿਹਾ, ਅਸੀਂ ਨਹੀਂ ਕਰਦੇ। ਅਸੀਂ ਤਾਂ ਟਰਾਲੀਆਂ ਲੈ ਕੇ ਸ਼ਹਿਰ ਨੂੰ ਡੀਸੀ ਸਾਹਿਬ ਦੇ ਜਾਂਦੇ ਸ਼ਾਮ। ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰਦਾਗਾ। ਫਿਰ ਹੁਣ ਅਸੀਂ ਜਿਹੜਾ ਪ੍ਰਦਰਸ਼ਨ ਹੋਰ ਕਰਾਂਗੇ। ਹੁਣ ਆਹ ਵੀ ਪ੍ਰਦਰਸ਼ਨ ਇੱਕ ਸ਼ਾਂਤਮਈ ਹੈ ਵੀ ਅਸੀਂ ਚੱਲੇ ਡੀਸੀ ਸਾਹਿਬ ਨੂੰ ਪਰਾਲੀ ਦੇਣ। ਪਰ ਇਹਦਾ ਹੱਲ ਕੱਢੇ ਕੋਈ, ਪ੍ਰਸ਼ਾਸਨ ਕੱਢੇ, ਸਰਕਾਰ ਕੱਢੇ। ਪ੍ਰਸ਼ਾਸਨ ਸਰਕਾਰ ਦਾ ਹੀ ਹਿੱਸਾ ਨਾ, ਇਹਦਾ ਫਿਰ ਹੱਲ ਕੱਢੇ ਕੋਈ। ਆ ਚੱਕੇ ਹੁਣ ਖੇਤਾਂ ਦੇ ਵਿੱਚੋਂ ਅਸੀਂ ਕਣਕ ਬੀਜਣੀ ਹੈਗੀ।
ਤੇ ਫਿਰ ਯਾਰ ਅਸੀਂ ਪਰਾਲੀ ਲੈ ਕੇ ਆਏ ਆ, ਡੀਸੀ ਸਾਹਿਬ ਸਾਡਾ ਹੱਲ ਕੱਢਣ। ਸਾਡੀ 4 ਦਿਨ ਰਹਿ ਗਏ ਸਾਡੀ ਕਣਕ ਦੇ ਅਖੀਰ। ਇਹ ਧਰਨੇ ਆ ਜਿਹੜੇ ਮੁਜ਼ਾਹਰੇ ਆ, ਸਰਕਾਰ ਲਵਾਉਂਦੀ ਆ। ਅੱਜ ਵੀ ਸਾਨੂੰ ਚੱਕ ਲੈਣ, ਕਰ ਲੈਣ ਗ੍ਰਿਫਤਾਰ, ਸਾਡੇ ਧਰਨੇ ਤੇ ਇਸੇ ਤਰ੍ਹਾਂ ਚੱਲਦੇ ਰਹਿਣਾ ਜਿੰਨਾ ਚਿਰ ਸਰਕਾਰ ਸਾਡੀ ਪਰਾਲੀ ਦਾ ਪ੍ਰੋਪਰ ਕੋਈ ਹੱਲ ਨਹੀਂ ਕੱਢਦੀ। ਆ ਜਿਉਂਦਾ ਜਾਗਦਾ ਸਬੂਤ ਆ, ਗੱਠਾਂ ਪਈਆਂ, ਦੂਜੀਆਂ ਪਰਾਲੀ ਵਾਲੀ ਸਾਡੀ ਪਈ ਆ ਖੁੱਲ੍ਹੀ। ਇਹਦਾ ਹੱਲ ਤਾਂ ਕੱਢਣ ਯਾਰ, ਇਹਨੂੰ ਖਤਮ ਕਿਵੇਂ ਕਰਨਾ? ਉਹ ਦੇਣਾ ਲੈਣਾ ਡੱਕਾ ਨਹੀਂ ਗਾ ਕਿ ਮੁੱਖ ਮੰਤਰੀ ਬੀਜੇਪੀ ਦਾ ਪਰੋਸਿਆ ਹੋਇਆ ਮੁੱਖ ਮੰਤਰੀ ਆ, ਉਹਦੀ ਬੀ ਟੀਮ ਹੈ ਇਹ ਸਰਕਾਰ ਆ ਜਿਹੜੀ।
ਅਸੀਂ ਆਹਨੇ ਵੀ ਅਸੀਂ ਕੋਈ ਰੋਡ ਬਲੌਕ ਕਰਨ ਦੇ ਹੱਕ 'ਚ ਨਹੀਂ ਹਾਂ। ਸਾਡੀਆਂ ਟਰਾਲੀਆਂ ਜਾਣ ਦਿਓ, ਕਿਉਂ ਰੋਕਦੇ ਆ?
ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਗੋਨਿਆਣੇ ਦੇ ਵਿੱਚ ਜੋ ਪਿਛਲੇ ਦਿਨਾਂ ਤੋਂ ਧਰਨਾ ਲੱਗਿਆ ਹੋਇਆ ਕਿਸਾਨ ਬੀਕੇਯੂ ਸਿੱਧੂਪੁਰ ਵੱਲੋਂ, ਉੱਥੇ ਕਿਸਾਨਾਂ ਵੱਲੋਂ ਪਰਾਲੀਆਂ ਲੈ ਕੇ ਜਾ ਰਹੇ ਆ। ਜੀਂਦੇ ਦੇ ਟੋਲ ਪਲਾਜ਼ਾ ਤੇ ਅਸੀਂ ਖੜੇ ਆ। ਕਿਸਾਨ ਆਪਣੀਆਂ ਟਰਾਲੀਆਂ ਭਰ ਕੇ ਜਾਣੀ ਕਿ ਪਰਾਲੀ ਦੀਆਂ ਲੈ ਕੇ ਆ ਰਹੇ ਨੇ। ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਰੋਕ ਰਿਹਾ। ਪੁਲਿਸ ਪ੍ਰਸ਼ਾਸਨ ਤੇ ਕਿਸਾਨ ਆਪਸ ਵਿੱਚ ਆਹਮੋ ਸਾਹਮਣੇ ਹੋ ਗਏ ਨੇ। ਕਿਸਾਨ ਕਹਿੰਦੇ ਜਾਣਾ, ਤੁਸੀਂ ਜਾ ਰਹੇ ਹੋ ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਅਸੀਂ ਜਾਣ ਨਹੀਂ ਦੇਣੇ, ਬੈਰੀਅਰ ਲਾਤੇ ਆ।
ਹਾਂਜੀ, ਵੇਖੋ, ਮਾਣਯੋਗ ਸਾਡੇ ਸੀਐਮ ਭਗਵੰਤ ਮਾਨ ਜੀ ਪਹਿਲਾਂ ਜਦੋਂ ਐਮਪੀ ਹੁੰਦੇ ਸੀ, ਉਹ ਵੀਡੀਓ ਇਸ ਤਰ੍ਹਾਂ ਦੀਆਂ ਸਭਾ ਦੇ ਵਿੱਚ ਜਾ ਕੇ ਪਾਉਂਦੇ ਹੁੰਦੇ ਸੀ ਵੀ ਸਾਡੇ ਤੋਂ ਝੋਨਾ ਖਰੀਦਿਆ ਜਾਂਦਾ ਹੈ, ਪਰਾਲੀ ਦੇ ਪਰਚੇ ਕੀਤੇ ਜਾਂਦੇ ਆ।
ਤੇ ਅੱਜ ਉਹੀ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਮੁੱਖ ਮੰਤਰੀ ਹੈ, ਅੱਜ ਉਹੀ ਉਹਨਾਂ ਨੇ ਮੁੱਦਾ ਉਹ ਪੁਰਾਣਾ ਚੱਕ ਲਿਆ, ਉਹ ਪਹਿਲਾਂ ਵਾਲੀਆਂ ਸਰਕਾਰਾਂ ਵਾਲਾ। ਅੱਜ ਉਹ ਕਿਉਂ ਕਰ ਰਹੇ ਆ ਪਰਚੇ? ਉਹੀ ਪਰਾਲੀ ਆ, ਸਾਡੇ ਤੋਂ ਝੋਨਾ ਖਰੀਦ ਲਿਆ। ਪਰਾਲੀ ਤਾਂ ਸਰਕਾਰ ਝੋਨੇ ਦੀ ਹੈ, ਉਹ ਝੋਨੇ ਨਾ ਖਰੀਦਦੇ ਜੇ ਸਾਡੇ ਤੇ ਪਰਚੇ ਕਰਨੇ ਸੀ। ਇਸ ਕਰਕੇ ਅਸੀਂ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ, ਜਿੰਨੀ ਵੀ ਕਹਿ ਦਈਏ, ਇਹਨਾਂ ਦੀ ਨਲਾਇਕੀ ਦਾ ਇਹਨਾਂ ਨੂੰ ਖਜ਼ਾਨਾ ਭੁਗਤਣਾ ਪਊਗਾ। ਅਸੀਂ ਆਪਦੇ ਬੰਦੇ ਰਿਹਾ ਕਰਾ ਕੇ ਹਟਾਂਗੇ, ਪਰਚੇ ਰੱਦ ਕਰਾ ਕੇ ਹਟਾਂਗੇ। ਜੇ ਅਗਰ ਸਰਕਾਰ ਪਰਚੇ ਰੱਦ ਨਹੀਂ ਕਰਦੀ ਤੇ ਜਿਵੇਂ ਵੀ ਸਾਡੇ ਪ੍ਰਧਾਨ ਜੀ ਅੱਗੇ ਦਾ ਮੈਸੇਜ ਦੇਣਗੇ, ਪ੍ਰੋਗਰਾਮ ਦੇਣਗੇ, ਉਵੇਂ ਅਸੀਂ ਨਾਲ ਬੈਠਾਂਗੇ।
ਓਕੇ, ਹਾਂਜੀ।
ਹਾਂਜੀ, ਦੇਖੋ, ਸਾਨੂੰ ਕਹਿ ਰਹੇ ਆ ਵੀ ਅੱਗ ਨਹੀਂ ਲਾਉਣੀ। ਅਸੀਂ ਟਰਾਲੀਆਂ ਦੇ ਵਿੱਚ ਸਾਡੇ ਕੋਲੇ ਪਰਾਲੀ ਆ, ਆਹ ਤੁਸੀਂ ਦੇਖ ਸਕਦੇ ਹੋ ਪਿੱਛੇ ਕਿਸਾਨ ਵੀਰ ਸਾਡੇ ਗੱਠਾਂ ਵੀ ਲੱਦੀ ਫਿਰਦੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਗੱਠਾਂ ਬੰਨ੍ਹ ਲਈਆਂ, ਅਸੀਂ ਚੱਕ ਕੇ ਲੈ ਗਏ ਤੁਹਾਡੀ ਪਰਾਲੀ। ਆ ਦੇਖੋ ਕਿਸਾਨ ਵੀਰ ਗੱਠਾਂ ਦੀਆਂ ਟਰਾਲੀਆਂ ਭਰੀਆਂ ਹੋਈਆਂ ਤੁਹਾਡੇ ਸਾਹਮਣੇ ਹੀ, ਗੱਠਾਂ ਬਾਣਾਂ ਦੇ ਵਿੱਚੋਂ ਗੱਠਾਂ ਚੱਕ ਕੇ ਲਿਆਏ ਆ। ਹੁਣ ਡੀਸੀ ਸਾਹਿਬ ਇੱਥੇ ਆਉਣ ਤੇ ਪਰਾਲੀ ਸਾਂਭ ਲੈਣ, ਇਹਨਾਂ ਤੋਂ ਭਾਵੇਂ ਬਿਜਲੀ ਪੈਦਾ ਕਰ ਲੈਣ, ਚਾਹੇ ਗੱਤਾ ਬਣਾ ਲੈਣ, ਸਾਥੋਂ ਲਵਾ ਲੈਣ ਪਰਾਲੀ। ਜਦੋਂ ਸਾਡੇ ਬਾਹਣ ਨਹੀਂ ਵਿਹਲੇ ਹੋ ਰਹੇ, ਸਾਨੂੰ ਮਜਬੂਰੀ ਬਸ ਅੱਗ ਲਾਉਣੀ ਪੈ ਰਹੀ ਆ। ਸਾਡੇ ਕਿਸਾਨਾਂ ਨਾਲ ਪਹਿਲਾਂ ਵੀ ਧੱਕਾ ਹੁੰਦਾ ਰਿਹਾ, ਹੁਣ ਹੁੰਦਾ ਆਇਆ, ਤੇ ਹੁਣ ਜੋ ਸਾਡੇ ਮੁੱਖ ਮੰਤਰੀ ਸਾਹਿਬ ਕਮਾਈਨਾਂ ਦੇ ਉੱਤੇ ਚੜ੍ਹ ਕੇ ਬੜੇ ਬਿਆਨ ਦਿੰਦੇ ਹੁੰਦੇ ਸੀਗੇ ਵੀ ਆਹ ਪੰਜਾਬ ਸਰਕਾਰ ਪਰਾਲੀ ਸਾਂਭਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਤੇ ਹੁਣ ਪੰਜਾਬ ਸਰਕਾਰ ਮੌਜੂਦਾ ਭਗਵੰਤ ਮਾਨ ਸਾਹਿਬ ਆਪ ਨੇ ਤੇ ਉਹ ਪਰਾਲੀ ਸਾਂਭਣ। ਜਦੋਂ ਕੇਜਰੀਵਾਲ ਕਹਿੰਦੇ ਹੁੰਦੇ ਸੀ ਅਸੀਂ ਕੈਮੀਕਲ ਤਿਆਰ ਕਰ ਲਿਆ, ਉਹ ਕੈਮੀਕਲ ਕਿੱਥੇ ਆ, ਸਾਨੂੰ ਦੇਣ ਹੁਣ। ਆਹ ਕਿਸਾਨ ਵੀਰ ਦੇਖੋ ਖੜਾ ਇੱਥੇ, ਕੋਈ ਆ ਜੇ ਇਹਨਾਂ ਦਾ ਕੋਈ ਨੁਮਾਇੰਦਾ, ਸਾਨੂੰ ਇੱਥੇ ਪਰਾਲੀ ਨੂੰ ਭਸਮ ਕਰਕੇ ਦਿਖਾ ਦੇ ਜਿਹੜਾ ਕੈਮੀਕਲ ਇਹਨਾਂ ਦਾ। ਸੋ ਕਿਸਾਨ ਦੀ ਬਾਂਹ ਕਿਤੇ ਨਹੀਂ ਫੜੀ ਜਾਂਦੀ, ਪਰਚੇ ਕਰਨਾ ਕੋਈ ਹੱਲ ਨਹੀਂਗਾ। ਮਾਨਯੋਗ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਹੈਗਾ ਇਹਨਾਂ ਨੂੰ ਵੀ 100 ਰੁਪਿਆ ਪ੍ਰਤੀ ਕੁਆਂਟਲ ਜੋ ਕਿਸਾਨਾਂ ਨੂੰ ਇਹ ਦੇਣ ਤੇ ਅਸੀਂ ਆਪਦਾ ਪਰਾਲੀ ਦਾ ਹੱਲ ਕਰ ਲਾਂਗੇ।
ਇਹ ਰੋਸ ਪ੍ਰਦਰਸ਼ਨ ਤੁਸੀਂ ਅੱਜ ਗੱਠਾਂ ਲੈਂਦੀਆਂ ਜਾਣੀ ਕਿ ਕਰ ਰਹੇ ਆ, ਕੋਈ ਹੋਰ ਤਰੀਕਾ ਵੀ ਅਪਣਾ ਲੈਂਦੇ, ਜਾਣੀ ਕਿ ਹੋਰ ਬੜੇ ਤਰੀਕੇ ਹੈਗੇ ਆ।
ਨਹੀਂ, ਸਾਡੇ ਕੋਲੇ ਦੇਖੋ ਜੀ, ਜਾਂ ਤਾਂ ਸਾਨੂੰ ਪਿੰਡਾਂ 'ਚ ਥਾਂ ਦੇ ਦੇ ਸਰਕਾਰ। ਹੁਣ ਅਸੀਂ ਪਰਾਲੀ ਰੱਖੀਏ ਕਿੱਥੇ? ਅਸੀਂ ਜੇ ਬਾਣ ਵਿਹਲਾ ਕਰਾਂਗੇ ਤਾਂ ਹੀ ਪਰਾਲੀ ਕਣਕ ਬੀਜਾਂਗੇ ਨਾ। ਹੁਣ ਸਾਨੂੰ ਇਹ ਡੀਸੀ ਸਾਹਿਬ ਸਾਂਭ ਲੈਣ ਪਰਾਲੀ ਜਾਂ ਸਾਡੇ ਬਾਣ ਚੋਂ ਚੱਕ ਲਿਆ ਕਰਨ। ਹੁਣ ਸਾਡੇ ਕੋਲੇ ਐਂ ਤਾਂ ਹੈ ਨਹੀਂਗਾ ਵੀ 2-2 ਕਿੱਲੇ ਅਸੀਂ ਰੱਖ ਕੇ ਵਿਹਲੇ ਉਹ 'ਚ ਪਰਾਲੀ ਸਟੋਰ ਕਰ ਲਈਏ। ਠੀਕ ਹੈ ਜੀ, 2-2 ਕਿੱਲਿਆਂ ਵਾਲਾ ਕਿਸਾਨ ਆ, ਕੋਈ ਤਿੰਨਾਂ ਵਾਲਾ, ਕੋਈ ਚਾਰਾਂ ਵਾਲਾ, ਕੋਈ ਡੂਢ ਵਾਲਾ ਵਿਚਾਰਾ ਉਹ ਪਰਾਲੀ ਰੱਖੂ ਕਿੱਥੇ? ਸਾਡੇ ਕੋਲੇ ਥਾਂ ਨਹੀਂ ਰੱਖਣ ਨੂੰ। ਅਸੀਂ ਤਾਂ ਹੀ ਲੈ ਕੇ ਆਏ ਆ ਵੀ ਭਾਈ ਆਹ ਲਓ ਪਰਾਲੀ, ਤੁਸੀਂ ਸਾਂਭ ਲਓ, ਅਸੀਂ ਨਹੀਂ ਅੱਗ ਲਾਉਂਦੇ। ਅਸੀਂ ਵੀ ਅੱਗ ਲਾ ਕੇ ਰਾਜੀ ਨਹੀਂ। ਜਦੋਂ ਅੱਗ ਲਾਉਣੇ ਆ, ਪਹਿਲਾਂ ਧੂੰਆਂ ਜਿਹੜਾ ਬੰਦਾ ਅੱਗ ਲਾਉਂਦਾ ਉਹਨੂੰ ਉਹਦੇ ਨੱਕ ਨੂੰ ਚੜ੍ਹਦਾ। ਦਿੱਲੀ ਤਾਂ ਬਹੁਤ ਦੂਰ ਦੀ ਗੱਲ ਆ, ਦਿੱਲੀ ਦਾ ਧੂੰਆਂ ਕਿਤੇ ਮੈਂ ਕਹਿਣਾ ਪਹੁੰਚਿਆ ਨਹੀਂ ਹੋਣਾ। ਤੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਆ ਜੋ ਅੱਜ ਦੇਖ ਲਓ, ਅੱਜ ਕਿਤੇ ਨਹੀਂ ਅੱਗ ਲੱਗੀ ਹੋਣੀ। ਤੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਨੋਟ ਕਰ ਲਓ, ਜਿੱਥੇ ਜਿੱਦਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਅੱਗ ਲੱਗੀ ਹੋਈ, ਉਹਦੇ ਪੰਜਾਬ ਦਾ ਪ੍ਰਦੂਸ਼ਣ ਨੋਟ ਕਰ ਲਿਓ। ਦਿੱਲੀ ਦੇ ਵਿੱਚ 4-5 ਗੁਣਾ ਪ੍ਰਦੂਸ਼ਣ ਫੇਰ ਵੀ ਪੰਜਾਬ ਨਾਲੋਂ ਜ਼ਿਆਦੇ ਆ। ਤੇ ਇਹ ਕਹਿ ਰਹੇ ਆ ਵੀ ਪੰਜਾਬ ਪ੍ਰਦੂਸ਼ਣ ਕਰਦਾ, ਪੰਜਾਬ ਪ੍ਰਦੂਸ਼ਣ ਕਰਦਾ। ਪੰਜਾਬ ਦਾ ਜੋ ਸਾਡਾ ਪਰਾਲੀ ਦਾ ਪ੍ਰਦੂਸ਼ਣ ਹੈ, 4.5% ਪ੍ਰਦੂਸ਼ਣ ਹੈ, ਜੋ ਇਹਨਾਂ ਦੇ ਸਾਇੰਟਿਸਟ ਖੁਦ ਕਹਿੰਦੇ ਆ, ਇਹਨਾਂ ਦੀਆਂ ਸਾਇੰਸਾਂ ਖੁਦ ਕਹਿੰਦੀਆਂ ਵੀ 4.5% ਜੋ ਇਹ ਪ੍ਰਦੂਸ਼ਣ ਕਿਸਾਨ ਕਰਦਾ ਹੈ। ਉਹ ਵੀ ਅਸੀਂ ਘੱਟੋ ਘੱਟ ਹਫ਼ਤਾ 10 ਦਿਨ ਉਹ ਪ੍ਰਦੂਸ਼ਣ ਹੁੰਦਾ ਤੇ ਇਹ ਸਾਰੇ ਸਾਲ ਦੇ ਵਿੱਚੋਂ ਤੁਸੀਂ 10 ਦਿਨ ਕੱਢ ਦਿਓ, ਸਾਰਾ ਸਾਲ ਸਾਡੀਆਂ ਫਸਲਾਂ ਹਰੀਆਂ ਭਰੀਆਂ ਰਹਿੰਦੀਆਂ, ਆਕਸੀਜਨ ਛੱਡਦੀਆਂ। ਜੇ ਅਸੀਂ 10 ਦਿਨ ਅੱਗ ਲਾ ਕੇ 4.5% ਪ੍ਰਦੂਸ਼ਣ ਕਰਦੇ ਹਾਂ ਤਾਂ ਅਸੀਂ ਦੋਸ਼ੀ ਹਾਂ, ਸਾਨੂੰ ਦਿੱਤਾ ਕੁਝ ਨਹੀਂ ਜਾਂਦਾ। ਤੇ ਜੋ ਫੈਕਟਰੀਆਂ ਧੂਆਂ ਕਰਦੀਆਂ ਇਹਨਾਂ ਦੀਆਂ, ਆਹ ਇੱਥੇ ਫੈਕਟਰੀ ਲੱਗੀ ਆ ਬਾਜੇਖਾਨਾ ਸੇਢਾ ਵਾਲਾ ਰੋਡ, ਸੇਢਾ ਸਿੰਘ ਵਾਲੇ, ਤੇ ਉਹ ਸਾਰਾ ਸਾਲ ਹੀ ਧੂਆਂ ਛੱਡਦੀ ਰਹਿੰਦੀ ਆ। ਕਿਸੇ ਇਹ ਪ੍ਰਸ਼ਾਸਨ ਨੇ ਆ ਕੇ ਉਹਦੇ ਤੇ ਪਰਚਾ ਕੀਤਾ? ਵੱਡੇ ਡੂੰਘੇ ਬੋਰ ਕਰਕੇ ਧਰਤੀ ਦੇ ਵਿੱਚ ਉਹ ਫੈਕਟਰੀ ਗੰਦ ਪਾ ਰਹੀ ਹੈ, ਅੰਦਰਲਾ ਪਾਣੀ ਵੀ ਪ੍ਰਦੂਸ਼ਿਤ ਕਰ ਰਹੀ ਹੈ। ਤੇ ਹੋਰ ਜਿਹੜੇ ਕਾਰਖਾਨੇ, ਇਹਨਾਂ ਦੀ ਜੀਰਾ ਫੈਕਟਰੀ ਦੇ ਕਿੰਨੇ ਸੈਂਪਲ ਫੇਲ ਹੋ ਚੁੱਕੇ ਆ, ਕਿੰਨੀਆਂ ਜਾਨਾਂ ਉਹ ਸ਼ਰਾਬ ਦੀ ਫੈਕਟਰੀ ਲੈ ਚੁੱਕੀ ਹੈ, ਕਿੰਨਾ ਗੰਦ ਸਾਡੇ ਦਰਿਆਵਾਂ 'ਚ ਪਾਇਆ ਜਾ ਰਿਹਾ। ਕੀ ਉਹ ਫੈਕਟਰੀ ਬੰਦ ਕਰਤੀ? ਕਿਸੇ ਨੇ ਕੋਈ ਪਰਚਾ ਕੀਤਾ? ਉਹਨਾਂ ਤੋਂ ਮੋਟੇ ਰੁਪਈਏ ਲੈ ਕੇ ਇਹਨਾਂ ਦੀਆਂ ਜੇਬਾਂ 'ਚ ਪੈਂਦੇ ਆ, ਪਰ ਸਾਡੇ ਕੋਲੇ ਦੇਣ ਨੂੰ ਕੁਛ ਨਹੀਂ। ਸਾਡੇ ਕੋਲੇ ਤਾਂ ਆਹੀ ਹੱਲ ਹੈ, ਅਸੀਂ ਧਰਨਾ ਲਾ ਸਕਦੇ ਹਾਂ, ਸੜਕ ਤੇ ਬਹਿ ਸਕਦੇ ਹਾਂ।
ਹੁਣ ਪੁਲਿਸ ਕਹਿੰਦੀ ਤੁਸੀਂ ਜਾਣਾ ਨਹੀਂ, ਤੁਸੀਂ ਕਹਿੰਦੇ ਜਾਣਾ, ਹੱਲ ਕੀ ਨਿਕਲੂਗਾ?
ਹੱਲ ਇਹ ਉਹਨਾਂ ਨੇ ਕੱਢਣਾ ਜੀ। ਸਾਨੂੰ ਉਹਨਾਂ ਨੇ ਇੱਥੋਂ ਤੱਕਰ ਸਾਨੂੰ ਇਹ ਪ੍ਰਸ਼ਾਸਨ ਨੇ ਲੈ ਕੇ ਆਂਦਾ, ਇਹ ਪੰਜਾਬ ਸਰਕਾਰ ਨੇ ਲੈ ਕੇ ਆਂਦਾ, ਅਸੀਂ ਖੁਦ ਕੋਈ ਆਏ ਨਹੀਂ। ਅਸੀਂ ਆਪਦੀ ਪਰਾਲੀ ਸਾਂਭ ਲਾਂਗੇ, ਸਾਨੂੰ ਇਹ ਦੇ ਦੇਣ। ਇਹਨਾਂ ਤੋਂ ਪੁੱਛ ਲਓ ਵੀ ਪ੍ਰਸ਼ਾਸਨ ਨੂੰ ਸੱਦ ਲਓ ਜਾਂ ਮੁੱਖ ਮੰਤਰੀ ਭਗਵੰਤ ਮਾਨ ਆ ਜਾਣ, ਸਾਨੂੰ 100 ਰੁਪਿਆ ਕੁਆਂਟਲ ਦਾ ਤੇ 5000 ਰੁਪਿਆ ਕਿੱਲੇ ਦਾ ਦੇ ਦੇਣ ਤੇ ਅਸੀਂ ਮੁੜ ਜਾਂਦੇ ਆ। ਹਾਂਜੀ।
ਇੱਧਰ ਪੁਲਿਸ ਪ੍ਰਸ਼ਾਸਨ ਵੀ ਖੜਾ ਤੇ ਕਿਸਾਨ ਵੀ ਖੜੇ ਨੇ ਦੂਜੇ ਪਾਸੇ, ਇਹਨੇ ਰੋਕ ਲਿਆ ਗਿਆ। ਹੁਣ ਪ੍ਰਧਾਨ ਜੀ ਸਾਡੇ ਨਾਲ ਨੇ, ਪੁੱਛਾਂਗੇ, ਪੂਰੀ ਜਾਣਕਾਰੀ ਲਵਾਂਗੇ। ਇੱਧਰ ਇੰਦਰਜੀਤ ਸਿੰਘ ਜੀ ਘਣੀਆਂ ਨਾਲ ਸਾਡੇ ਨਾਲ ਨੇ। ਪ੍ਰਧਾਨ ਜੀ, ਤੁਹਾਨੂੰ ਹੁਣ ਪੁਲਿਸ ਨੇ ਜਾਣੀ ਕਿ ਇੱਥੇ ਰੋਕ ਲਿਆ, ਕਹਿੰਦੇ ਅੱਗੇ ਨਹੀਂ ਜਾਣਾ ਤੁਸੀਂ, ਤੇ ਤੁਸੀਂ ਕਿਸਾਨ ਇੱਥੇ ਖੜ ਗਏ ਆ।
ਬਿਲਕੁਲ, ਅਸੀਂ ਹੁਣ ਇਹ ਹੈ ਵੀ ਸਾਡੇ ਬੰਦੇ ਫੜਿਆਂ ਨੂੰ ਅੱਜ ਹਫ਼ਤੇ ਤੋਂ ਉੱਪਰ ਦਾ ਹੋ ਗਿਆ ਸਮਾਂ। ਅਸੀਂ ਇਹਨੇ ਵੀ ਸਾਡੇ ਬੰਦੇ ਛੱਡੋ, ਨਾ ਤਾਂ ਬੰਦੇ ਛੱਡਣੇ ਆ। ਫਿਰ ਅਸੀਂ ਆਖਿਆ ਵੀ ਅਸੀਂ ਹੁਣ ਮੀਂਹ ਪੈ ਗਿਆ, ਕਣਕ ਦੀ ਜਿਹੜੀ ਬਿਜਾਈ ਹੈ ਉਹ 2-4 ਦਿਨ ਪਿੱਛੇ ਪਊਗੀ ਤੇ ਉਹਦੇ ਵਿੱਚ ਪਰਾਲੀ ਦਾ ਅਸੀਂ ਪ੍ਰਬੰਧ ਕਰ ਦਈਏ। ਇਹ 5-4 ਦਿਨਾਂ 'ਚ ਇਹ ਜਿਹੜੀ ਪਰਾਲੀ ਅਸੀਂ ਟਰਾਲੀਆਂ ਭਰ ਭਰ ਕੇ ਜਿਹੜੇ ਮਾਨਯੋਗ ਡੀਸੀ ਸਾਹਿਬ ਨੇ ਸਾਡੇ ਬਠਿੰਡੇ ਦੇ, ਉਹਨਾਂ ਨੂੰ ਦੇ ਆਈਏ ਵੀ ਆਹ ਲਓ ਜਨਾਬ, ਸਾਂਭ ਲਓ, ਇਹਦੀ ਬਿਜਲੀ ਬਣਾ ਲਓ, ਇਹਦਾ ਗੱਤਾ ਬਣਾ ਲਓ, ਇਹਨੂੰ ਕੁਝ ਬਣਾ ਲਿਓ ਤੁਸੀਂ। ਅਸੀਂ ਰੋਜ਼ 1500 ਟਰਾਲੀ ਲਿਆ ਕੇ ਤੁਹਾਡੇ ਇੱਥੇ ਲਾ ਦਿਆ ਕਰਾਂਗੇ। ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਹੁਣ ਤੁਸੀਂ ਇਹ ਵੀ ਨਾ ਕਰੋ, ਉੱਥੇ ਵੀ ਨਾ ਲੈ ਕੇ ਜਾਓ। ਅਸੀਂ ਹੁਣ ਕਣਕ ਬੀਜਣੀ ਹੈ, ਅਸੀਂ ਕਿੰਨਾ ਕੁ ਚਿਰ ਖੜਾਂਗੇ? ਹੁਣ ਤੁਸੀਂ ਅੱਗ ਵੀ ਨਾ ਲਾਓ। ਅਸੀਂ ਆਨੇ ਵੀ ਫੈਕਟਰੀਆਂ ਤੁਹਾਡੀਆਂ ਚੱਕਦੀਆਂ ਨਹੀਂ, ਖੇਤਾਂ 'ਚ ਪਈ ਹੈ। ਹੁਣ ਅਸੀਂ ਜਿਹੜੀ ਆ ਟਰਾਂਸਪੋਰਟ ਹੈ, ਟਰੈਕਟਰ ਟਰਾਲੀਆਂ ਸਾਡੇ ਆ, ਅਸੀਂ ਲੈ ਕੇ ਚੱਲੇ ਆ ਵੀ ਆਹ ਲਓ, ਆਪਦੀ ਸਾਂਭ ਲਓ, ਇਹਦੀ ਬਣਾ ਲਓ ਜਿਹੜਾ ਕੁਝ ਬਣਦਾ ਤੁਹਾਥੋਂ। ਰੋਜ਼ ਲਿਆ ਕੇ ਲਾ ਦਿਆ ਕਰਾਂਗੇ। ਹੁਣ ਸਾਨੂੰ ਪ੍ਰਸ਼ਾਸਨ ਨੇ ਇੱਥੇ ਡੱਕਿਆ ਹੋਇਆ, ਅੱਗੇ ਨਹੀਂ ਜਾਣ ਦਿੰਦੇ। ਹਾਂ,
ਫਿਰ ਹੁਣ ਹੱਲ ਕਿਵੇਂ ਹੋਏਗਾ? ਪ੍ਰਸ਼ਾਸਨ ਨੇ ਤੁਹਾਨੂੰ ਇੱਥੇ ਰੋਕਤਾ ਕਿ
ਹੱਲ ਤਾਂ ਇਹ ਹੈ ਵੀ ਜਿਹੜਾ ਕੋਈ ਸਾਨੂੰ ਅਗਲਾ ਪ੍ਰੋਗਰਾਮ ਅਸੀਂ ਕਰਾਂਗੇ ਫਿਰ, ਇਸ ਤਰ੍ਹਾਂ ਤਾਂ ਨਹੀਂ। ਇਹ ਹੁਣ ਜਿਹੜਾ ਕੁਝ ਵੀ ਕਰਾਉਣਾ ਸਾਥੋਂ ਪ੍ਰਸ਼ਾਸਨ ਨੇ ਕਰਵਾਉਣਾ। ਅਸੀਂ ਹਫ਼ਤੇ ਭਰ ਦੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ। ਕਿਸੇ ਨੂੰ ਕੋਈ ਸੜਕ ਤੇ ਅਸੀਂ ਸਮੱਸਿਆ ਨਹੀਂ ਦਿੱਤੀ, ਕਿਸੇ ਪ੍ਰਸ਼ਾਸਨ ਨੂੰ ਨਹੀਂ ਅਸੀਂ ਸਮੱਸਿਆ ਦਿੱਤੀ। ਆਹ ਹੁਣ ਜਿਹੜਾ ਕੁਝ ਨਵਾਂ ਕਰਾਉਣ ਜਾ ਰਹੇ ਆ, ਇਹ ਹੁਣ ਪ੍ਰਸ਼ਾਸਨ ਸਾਥੋਂ ਨਵਾਂ ਕੁਝ ਕਰਾਉਣ ਜਾ ਰਿਹਾ। ਅਸੀਂ ਕਰਾਂਗੇ ਹੁਣ ਇੱਥੇ ਕੋਈ ਰੋਡ ਬਲੌਕ ਹੋ ਜਾਊਗਾ ਜਾਂ ਕੋਈ ਇੱਥੇ ਹੋਰ ਕੁਝ ਸਾਨੂੰ ਕਰਨਾ ਪੈ ਜਾਊਗਾ। ਉਹ ਹੁਣ ਜਿਹੜਾ ਕਰਵਾ ਪ੍ਰਸ਼ਾਸਨ ਰਿਹਾ, ਅਸੀਂ ਨਹੀਂ ਕਰਦੇ। ਅਸੀਂ ਤਾਂ ਟਰਾਲੀਆਂ ਲੈ ਕੇ ਸ਼ਹਿਰ ਨੂੰ ਡੀਸੀ ਸਾਹਿਬ ਦੇ ਜਾਂਦੇ ਹਾਂ, ਸ਼ਾਂਤਮਈ ਜਾ ਰਹੇ।
ਕੋਈ ਢੰਗ ਨਾਲ ਵੀ ਪ੍ਰਦਰਸ਼ਨ ਕੀਤਾ ਜਾ ਸਕਦਾ ਸੀ?
ਸਾਰੇ ਢੰਗਾਂ ਨਾਲ ਚੱਲੀ ਤਾਂ ਜਾਂਦਾ। ਸਾਰਿਆਂ ਨਾਲੋਂ ਵਧੀਆ ਪ੍ਰਦਰਸ਼ਨ ਤਾਂ ਇਹ ਹੁੰਦਾ ਵੀ ਨਾ ਪਬਲਿਕ ਨੂੰ ਸਮੱਸਿਆ ਆਵੇ। ਸਾਨੂੰ ਲੋਕ ਸੁਝਾਅ ਦੇਣ ਲੱਗ ਜਾਂਦੇ ਆ ਜਦੋਂ ਅਸੀਂ ਰੋਡ ਤੇ ਬਹਿੰਦੇ ਆ, ਤੁਸੀਂ ਐਮਐਲਏ ਦੇ ਘਰ ਘੇਰ ਲਓ, ਡੀਸੀ ਦਾ ਦਫ਼ਤਰ ਘੇਰ ਲਓ। ਹੁਣ ਸਾਨੂੰ ਘੇਰੇ ਨੂੰ, ਥਾਣਾ ਘੇਰੇ ਨੂੰ, ਆ ਟੋਲ ਪਲਾਜ਼ਾ ਰੋਕੇ ਨੂੰ ਸਾਨੂੰ ਹਫ਼ਤਾ ਹੋ ਗਿਆ, ਹੁਣ ਸਾਡੀ ਕੋਈ ਸੁਣਵਾਈ ਨਹੀਂ ਕਰਦਾਗਾ। ਫਿਰ ਹੁਣ ਅਸੀਂ ਜਿਹੜਾ ਪ੍ਰਦਰਸ਼ਨ ਹੋਰ ਕਰਾਂਗੇ। ਹੁਣ ਆ ਵੀ ਪ੍ਰਦਰਸ਼ਨ ਇੱਕ ਸ਼ਾਂਤਮਈ ਹੈ ਵੀ ਅਸੀਂ ਚੱਲੇ ਡੀਸੀ ਸਾਹਿਬ ਨੂੰ ਪਰਾਲੀ ਦੇਣ, ਹੁਣ ਸੜਕ ਤੇ ਰੋਕਿਆ ਜਾ ਰਿਹਾ ਤਾਂ ਜਿਹੜਾ ਹਰ ਕਿਸਮ ਦਾ ਹੀ ਜਿਹੜਾ ਅਸੀਂ ਪ੍ਰਦਰਸ਼ਨ ਕਰਦੇ ਹਾਂ, ਪ੍ਰਸ਼ਾਸਨ ਹੈ ਜਿਹੜਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਫਿਰ ਜਿਹੜੀ ਪਬਲਿਕ ਪਾਸੇ ਆ ਰਹੀ ਹੈ।
ਹੁਣ ਪ੍ਰਸ਼ਾਸਨ ਵੀ ਇੱਥੇ ਮਜਬੂਰ ਆ ਨਾ, ਜੇ ਗੱਲ ਕਰੀਏ ਤਾਂ ਆਪਾਂ।
ਨਹੀਂ, ਪ੍ਰਸ਼ਾਸਨ ਕਿਉਂ ਮਜਬੂਰ ਹੈ?
ਪ੍ਰਸ਼ਾਸਨ ਤੇ ਵੀ ਸਰਕਾਰ ਦਾ ਦਬਾਅ ਬਣਿਆ ਹੋਇਆ।
ਤੇ ਸਰਕਾਰ ਦਾ ਦਬਾਅ ਬਣਿਆ ਤਾਂ ਫਿਰ ਇਹਦਾ ਹੱਲ ਕੱਢੇ ਕੋਈ, ਪ੍ਰਸ਼ਾਸਨ ਕੱਢੇ, ਸਰਕਾਰ ਕੱਢੇ। ਪ੍ਰਸ਼ਾਸਨ ਸਰਕਾਰ ਦਾ ਹੀ ਹਿੱਸਾ ਨਾ, ਇਹਦਾ ਫਿਰ ਹੱਲ ਕੱਢੇ ਕੋਈ। ਆ ਚੱਕੇ ਹੁਣ ਖੇਤਾਂ ਦੇ ਵਿੱਚੋਂ ਅਸੀਂ ਕਣਕ ਬੀਜਣੀ ਹੈਗੀ, ਇਹਦਾ ਕਰੇ ਕੋਈ ਹੱਲ, ਇਹਦਾ ਪ੍ਰਸ਼ਾਸਨ ਕਰੇ ਫਿਰ ਹੱਲ। ਜੇ ਕੋਈ ਇਹਦੇ ਤੇ ਦਬਾਅ ਬਣਿਆ ਹੋਇਆ ਤਾਂ ਹੱਲ ਕੋਈ ਨਹੀਂ ਹੈਗਾ। ਹਾਂ, ਹੁਣ ਡੀਸੀ ਸਾਹਿਬ ਲਿਆਉਣ ਜਿਹੜੀਆਂ ਮਸ਼ੀਨਾਂ ਦੀ ਗੱਲ ਕਰਦੇ ਆ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲਿਆਓ, ਦਿਓ ਦਿਓ, ਦੇਵੇ ਪ੍ਰਸ਼ਾਸਨ ਕੰਪਨਸੇਟ ਦੇਵੇ ਕਿਸਾਨਾਂ ਨੂੰ। ਜਿਹੜਾ ਮਾਨਯੋਗ ਹਾਈ ਸੁਪਰੀਮ ਕੋਰਟ ਨੇ ਕਿਹਾ ਬੋਨਸ ਆ 100 ਰੁਪਈਆ ਕੁਇੰਟਲ ਦਾ, ਉਹ ਦੇਵੇ। ਐਨਜੀਟੀ ਨੇ ਕਿਹਾ ਹੈਗਾ ਜਿਹੜਾ 2500 ਰੁਪਈਆ ਕਿੱਲੇ ਦਾ, ਉਹ ਦੇਵੇ ਤੇ ਪ੍ਰਬੰਧ ਕਰੇ ਫਿਰ। ਹਾਂ
ਭਿੰਦਰ ਜੀ, ਇਹ ਗੱਲ ਕਿਵੇਂ ਲੱਗਦੀ ਹੈ? ਕਹਿੰਦੇ ਵੀ ਲੋਕ ਵੀ ਕਹਿੰਦੇ ਆ, ਆਮ ਕਹਿੰਦੇ ਵੀ ਇਹ ਵਿਹਲੇ ਆ ਜੀ, ਆ ਕੇ ਸੜਕਾਂ ਤੇ ਬਹਿ ਆ, ਕੋਈ ਕੰਮ ਨਹੀਂ ਕਰਨ। ਜਦੋਂ ਮਾੜੀ ਗੱਲ ਹੁੰਦੀ ਹੈ, ਜੇ ਕੋਈ ਪਰਚਾ ਹੋ ਗਿਆ, ਚਲੋ ਥਾਣੇ ਮੂਹਰੇ ਧਰਨਾ, ਚਲੋ ਜੀ ਪਰਚਾ ਹੋ ਗਿਆ, ਚਲੋ ਡੀਐਸਪੀ ਦਫ਼ਤਰ ਮੂਹਰੇ ਧਰਨਾ। ਇਹ ਗੱਲ ਸਹੀ ਹੈ, ਠੀਕ ਹੈ?
ਧਰਨੇ ਦੇਖੋ, ਸਰਕਾਰ ਧਰਨੇ ਲਵਾਉਂਦੀ ਆ, ਕਿਸਾਨ ਨਹੀਂ ਚਾਹੁੰਦਾ ਧਰਨੇ ਲਾਉਣਾ। ਦੇਖੋ, ਇਹਨਾਂ ਦੇ ਖੇਤੀਬਾੜੀ ਮਾਹਰ ਕੀ ਕਹਿੰਦੇ ਆ ਕਿ 15 ਨਵੰਬਰ ਤੋਂ ਪਹਿਲਾਂ ਪਹਿਲਾਂ ਅਗਰ ਕਿਸਾਨ ਨੇ ਕਣਕ ਬੀਜਤੀ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਇੱਕ ਹਫ਼ਤਾ ਪ੍ਰਤੀ ਏਕੜ ਦਾ 1.5 ਕੁਇੰਟਲ ਝਾੜ ਘਟਣਾ, ਜਿਸ ਦੀ ਮਜਬੂਰੀ ਕਰਕੇ ਯਾਰ ਅੱਜ 11 ਨਵੰਬਰ ਹੋ ਗਿਆ, ਸਾਡੇ ਕੋਲੇ ਦਿਨ ਤਾਂ 4 ਬਚੇ ਆ। ਫਿਰ 4 ਦਿਨਾਂ ਨੂੰ ਸਾਡੀ ਕਣਕ ਦੀ ਅਗਰ ਬਿਜਾਈ ਨਹੀਂ ਹੁੰਦੀ ਤੇ ਅਸੀਂ ਫਿਰ ਅੱਜ ਮਜਬੂਰੀ ਬਸ ਇੱਥੋਂ ਦੇ ਬਠਿੰਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਆ, ਉਹਨਾਂ ਨੇ ਸਾਡੇ ਕਿਸਾਨ ਗ੍ਰਿਫਤਾਰ ਕੀਤੇ ਆ। ਸਾਡਾ ਇੱਕ ਆਗੂ ਜਿਹੜਾ ਬਠਿੰਡੇ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਆ ਮਰਨ ਵਰਤ ਤੱਕ ਤੇ ਬੈਠਾ। ਤੇ ਫਿਰ ਯਾਰ ਅਸੀਂ ਪਰਾਲੀ ਲੈ ਕੇ ਆਏ ਆ, ਡੀਸੀ ਸਾਹਿਬ ਸਾਡਾ ਹੱਲ ਕੱਢਣ। ਸਾਡੀ 4 ਦਿਨ ਰਹਿ ਗਏ ਸਾਡੀ ਕਣਕ ਦੇ ਅਖੀਰ, ਉਸ ਤੋਂ ਬਾਅਦ ਸਾਡਾ ਝਾੜ ਘਟਣਾ। ਸਾਡਾ ਕਿਸਾਨ ਪਹਿਲਾਂ ਹੀ ਕਰਜ਼ਾਈ ਆ, ਸਾਡੀ ਮਜਬੂਰੀ ਆ। ਇਹ ਧਰਨੇ ਆ ਜਿਹੜੇ ਮੁਜ਼ਾਹਰੇ ਆ, ਸਰਕਾਰ ਲਵਾਉਂਦੀ ਆ। ਅੱਜ ਵੀ ਸਾਨੂੰ ਚੱਕ ਲੈਣ, ਕਰ ਲੈਣ ਗ੍ਰਿਫਤਾਰ, ਸਾਡੇ ਧਰਨੇ ਦੇ ਇਸੇ ਤਰ੍ਹਾਂ ਚੱਲਦੇ ਰਹਿਣਾ ਜਿੰਨਾ ਚਿਰ ਸਰਕਾਰ ਸਾਡੀ ਪਰਾਲੀ ਦਾ ਪ੍ਰੋਪਰ ਕੋਈ ਹੱਲ ਨਹੀਂ ਕੱਢਦੀ। ਸੁਪਰੀਮ ਕੋਰਟ ਦੀਆਂ ਹਦਾਇਤਾਂ ਅਨੁਸਾਰ ਪ੍ਰਤੀ ਕੁਇੰਟਲ ਜਿਹੜਾ 100 ਰੁਪਿਆ ਸਾਡਾ ਬਣਦਾਗਾ ਬੌਨਸ, ਸੁਪਰੀਮ ਕੋਰਟ ਨੇ ਕਿਹਾ ਦਿਓ। 5 ਏਕੜ ਤੋਂ ਘੱਟ ਕਿਸਾਨ ਨੂੰ ਮਸ਼ੀਨਰੀ ਆ ਜਿਹੜੀ ਪਰਾਲੀ ਗਾਲਣ ਵਾਲੀ, ਉਹ ਫ੍ਰੀ ਪ੍ਰੋਵਾਈਡ ਕਰਾਓ। ਦਿੱਤਾ ਲਿਆ ਡੱਕਾ ਨਹੀਂਗਾ। ਮਾਨ ਸਾਹਿਬ ਉੱਥੇ ਬੈਠੇ ਕਹਿੰਦੇ ਆ ਕਿਸਾਨਾਂ ਨੂੰ ਚੱਕ ਲਓ, ਪਾ ਦਿਓ ਪਰਚੇ, ਜੇਲ੍ਹ ਦੇ ਵਿੱਚ ਬੰਦ ਕਰ ਲਓ, ਕਰ ਲਓ, ਕਿੰਨੇ ਕੁ ਨੂੰ ਕਰੋਗੇ? ਅਸੀਂ ਆ ਬੈਠੇ ਆ ਸਾਡੇ ਕਿਸਾਨ ਅੱਜ ਫਿਰ।
ਨਹੀਂ, ਜਗਜੀਤ ਸਿੰਘ ਡੱਲੇਵਾਲ ਆਏ ਸੀ ਪਰਸੋਂ, ਫਿਰ ਉਹਨਾਂ ਦੀ ਮੀਟਿੰਗ ਹੋਈ ਹੈ, ਕੀ ਸਿੱਟਾ ਨਿਕਲਿਆ?
ਦੇਖੋ, ਮੀਟਿੰਗਾਂ ਤਾਂ ਚੱਲਦੀਆਂ ਹੀ ਰਹਿੰਦੀਆਂ, ਮੀਟਿੰਗਾਂ ਤਾਂ ਹੁਣ ਵੀ ਸਾਡੇ ਆਗੂਆਂ ਨਾਲ ਚੱਲ ਰਹੀਆਂ ਹੋਣਗੀਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਾ ਨਿਕਲ ਰਿਹਾ। ਆ ਜਿਉਂਦਾ ਜਾਗਦਾ ਸਬੂਤ ਆ, ਗੱਠਾਂ ਪਈਆਂ, ਦੂਜੀਆਂ ਪਰਾਲੀ ਵਾਲੀ ਸਾਡੀ ਪਈ ਆ ਖੁੱਲੀ। ਇਹਦਾ ਹੱਲ ਤਾਂ ਕੱਢਣ ਯਾਰ, ਇਹਨੂੰ ਖਤਮ ਕਿਵੇਂ ਕਰਨਾ? ਦਿਨ ਮੈਂ ਪਹਿਲਾਂ ਹੀ ਦੱਸ ਕੇ ਸਾਡੇ ਕੋਲ 4 ਆ। ਇਹ ਕਹਿੰਦੇ ਜੀ ਕੋਈ ਨਹੀਂ, ਬੇਲਰ ਵਾਲੇ ਚੱਕ ਕੇ ਲੈ ਜਾਣਗੇ, ਅਸੀਂ ਫਲਾਣੇ ਨੂੰ ਮਸ਼ੀਨਰੀ ਦੇਤੀ, ਢੌਂਕੇ ਨੂੰ ਦੇਤੀ, ਕਿਸੇ ਨੂੰ ਇੱਥੇ ਕਿਸੇ ਖੜੇ ਕਿਸਾਨ ਨੂੰ ਹੱਥ ਖੜਾ ਕਰਵਾਓ, ਕਿਸੇ 5 ਏਕੜ ਵਾਲੇ ਘੱਟ ਵਾਲੇ ਕਿਸਾਨ ਨੂੰ ਫ੍ਰੀ ਕੋਈ ਮਸ਼ੀਨਰੀ ਦਿੱਤੀ ਹੋਵੇ। ਸੋ ਦੇਣਾ ਲੈਣਾ ਡੱਕਾ ਨਹੀਂ ਗਾ ਕਿ ਮੁੱਖ ਮੰਤਰੀ ਬੀਜੇਪੀ ਦਾ ਪਰੋਸਿਆ ਹੋਇਆ ਮੁੱਖ ਮੰਤਰੀ ਆ, ਉਹਦੀ ਬੀ ਟੀਮ ਹੈ ਇਹ ਸਰਕਾਰ ਆ ਜਿਹੜੀ।
ਜੀ, ਹੁਣ ਅਗਲਾ ਸੰਘਰਸ਼ ਕੀ ਹੋਊ ਤੁਹਾਡਾ, ਜੇ ਪ੍ਰਸ਼ਾਸਨ ਤੁਹਾਨੂੰ ਅੱਗੇ ਜਾਣ ਨਹੀਂ ਦਿੰਦਾ ਤਾਂ?
ਦੇਖੋ, ਅਗਲਾ ਦੇਖਾਂਗੇ, ਜਿਵੇਂ ਸਾਡੇ ਤੋਂ ਹੋਊਗਾ ਅਸੀਂ ਕਰਾਂਗੇ, ਨਹੀਂ ਤਾਂ ਅਸੀਂ ਆਹ ਰੋਡ ਬਲੌਕ ਕੀਤਾ ਹੋਇਆ। ਰੋਡ ਬਲੌਕ ਤੋਂ ਬਾਅਦ ਜੋ ਵੀ ਸਾਡਾ ਕੋਈ ਜਥੇਬੰਦੀ ਦਾ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੋਊਗਾ, ਉਹ ਅਸੀਂ ਹਰ ਪ੍ਰੋਗਰਾਮ ਕਰਾਂਗੇ।
ਕਿਸਾਨ ਆਗੂ ਬੈਠੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕ ਲਿਆ ਗਿਆ। ਕਿਸਾਨ ਸ਼ਾਂਤਮਈ ਜਾਣੀ ਕਿ ਧਰਨਾ ਦੇ ਰਹੇ ਨੇ। ਹਾਈਵੇ ਰੋਡ ਜਾਮ ਕਰਤਾ, ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਕਿਸਾਨਾਂ ਵੱਲੋਂ ਜਾਣੀ ਕਿ ਹਾਈਵੇ ਰੋਡ ਕਰਤਾ ਜਾਮ। ਹੁਣ ਪੁਲਿਸ ਪ੍ਰਸ਼ਾਸਨ ਦੂਜੇ ਪਾਸੇ, ਇੱਕ ਪਾਸੇ ਕਿਸਾਨ ਜਥੇਬੰਦੀਆਂ ਕਿ ਜਾਣੀ ਕਿ
ਕਿਸਾਨਾਂ ਦੇ ਝੂਠੇ ਪਰਚੇ ਕੀਤੇ ਰੱਦ ਕਰੋ।
ਹੁਣ
ਕਿਸਾਨ ਏਕਤਾ ਜਿੰਦਾਬਾਦ।
ਇੱਧਰ ਵੇਖੋ ਪੁਲਿਸ, ਇੱਧਰ ਕਿਸਾਨ ਬਹਿ ਗਏ ਨੇ, ਅੱਗੇ ਆ ਗਏ ਨੇ। ਇਹ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਇਹਨਾਂ ਨੂੰ ਜਿਹੜਾ ਰੋਡ ਹੈ ਉਹ ਰੋਕਣ ਨਹੀਂ ਦਿੱਤਾ ਜਾਊਗਾ। ਤੇ ਇੱਧਰ ਵੇਖ ਲਓ, ਕਿਸਾਨ ਆਪ ਬੈਰੀਅਰ ਲਾ ਕੇ, ਜਾਣੀ ਕਿ ਆਪ ਬੈਰੀਅਰ ਲਾ ਕੇ ਜਾਣੀ ਕਿ ਇਹਨੂੰ ਬੰਦ ਕਰ ਰਹੇ ਨੇ। ਇੱਧਰ ਪੂਰਾ ਹਾਈਵੇ ਰੋਡ ਜਾਮ ਕਰਤਾ ਕਿਸਾਨਾਂ ਵੱਲੋਂ। ਇਹ ਕਹਿੰਦੇ ਅਸੀਂ ਜਾਣਾ ਬਠਿੰਡੇ, ਜਾਣ ਦਿਓ ਸਾਨੂੰ, ਜੇ ਨਹੀਂ ਜਾਣ ਦਿਓਗੇ ਤਾਂ ਅਸੀਂ ਇੱਥੇ ਹੀ ਰੋਡ ਜਾ ਕੇ ਬੰਦ ਕਰਕੇ, ਜਾਮ ਕਰਕੇ ਬੈਠ ਜਾਂਗੇ। ਪ੍ਰਧਾਨ ਜੀ, ਤੁਹਾਡੀ ਮੀਟਿੰਗ ਚੱਲ ਰਹੀ ਸੀ, ਕੀ ਸਿੱਟਾ ਨਿਕਲਿਆ ਹੁਣ?
ਕੋਈ ਸਿੱਟਾ ਨਹੀਂ ਨਿਕਲਿਆ। ਪ੍ਰਸ਼ਾਸਨ ਗੋਂਗਲੂਆਂ ਨਾਲ ਮਿੱਟੀ ਝਾੜ ਰਿਹਾ ਹੈ। ਅਸੀਂ ਆਨੇ ਵੀ ਅਸੀਂ ਕੋਈ ਰੋਡ ਬਲੌਕ ਕਰਨ ਦੇ ਹੱਕ 'ਚ ਨਹੀਂ ਹਾਂ। ਸਾਡੀਆਂ ਟਰਾਲੀਆਂ ਜਾਣ ਦਿਓ, ਕਿਉਂ ਰੋਕਦੇ ਆ? ਸਾਡਾ ਰਸਤਾ ਰੋਕਿਆ ਹੋਇਆ, ਹੁਣ ਸਾਡੀ ਮਜਬੂਰੀ ਅਸੀਂ ਜਿਹੜਾ ਰੋਡ ਰੋਕ ਹਾਂ।
ਇਹਨਾਂ ਨੇ ਹੁਣ ਜਾਣੀ ਕਿ ਆਹ ਵੇਖੋ, ਸਾਡੇ ਭੈਣ ਭਰਾ ਜਾ ਰਹੇ ਆ, ਲੋਕ ਵੇਖੋ ਖੱਜਲ ਖਰਾਬ ਹੋ ਰਹੇ ਨੇ। ਇੱਧਰ ਕਿਹੜੇ ਥਾਂ ਜਾਣਾ ਭੈਣ ਜੀ?
ਅਸੀਂ ਤਾਂ ਇੱਥੇ ਜਾਣਾ ਮਿੱਡੂ ਖੇੜੇ, ਮਿੱਡੂ ਖੇੜਾ।
ਕਿੱਥੇ? ਮਿੱਡੂ ਖੇੜਾ। ਕਿਹੜੇ ਥਾਂ ਤੋਂ ਆਏ ਜੀ?
ਅਸੀਂ ਨਿਉਰ ਤੋਂ ਜੀ। ਨਿਉਰ ਤੋਂ।
ਕੇਰਾਂ ਲੰਘਾ ਦਿਓ, ਕੇਰਾਂ ਟੱਪ ਜਾਓ, ਕੋਈ ਨਹੀਂ ਲੜਨਾ, ਇੱਕ ਟਪਾ ਦਿਓ। ਕਿਸਾਨ ਕਹਿੰਦੇ ਵੀ ਲੰਘਣ ਦੇ ਦਿੰਦੇ ਆ, ਜਿਹੜੀਆਂ ਲੇਡੀਜ਼ ਆ ਨਾਲ, ਇਹਨਾਂ ਦਾ ਜਿਹੜੇ ਮੁਸਾਫਰ ਆ, ਇਹਨਾਂ ਦੇ ਵਿਚਾਰਿਆਂ ਦਾ ਕੀ ਕਸੂਰ ਆ? ਇੱਧਰ ਵੇਖੋ, ਕਿਸਾਨਾਂ ਨੇ ਆਪਣੇ ਟਰੈਕਟਰ ਲਾ ਕੇ ਟੇਢੇ ਕਰਕੇ ਤੇ ਜਾਣੀ ਕਿ ਆਹ ਵੇਖੋ ਰੋਡ ਜਾਮ ਕਰਤਾ। ਸਾਡੇ ਨਾਲ ਹੋਰ ਆਗੂ ਨੇ, ਜਾਣਕਾਰੀ ਲਵਾਂਗੇ। ਹਾਂਜੀ।
ਹਾਂ, ਅਸੀਂ ਜੀ ਇਹ ਪਰਾਲੀ ਸੀ ਜਿਹੜੀ ਬਠਿੰਡੇ ਡੀਸੀ ਦਫ਼ਤਰ ਲਿਜਾ ਰਹੇ ਸੀ। ਸਾਨੂੰ ਪ੍ਰਸ਼ਾਸਨ ਨੇ ਇੱਥੇ ਰੋਕ ਲਿਆ। ਗੱਲਬਾਤ ਵਾਸਤੇ ਰੋਕਿਆ ਉਹਨਾਂ ਨੇ ਸਾਨੂੰ ਵੀ ਸਾਨੂੰ ਆਪਣੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰ ਲੈਣ ਦਿਓ। ਅਸੀਂ ਰੁਕ ਗਏ ਉਹਨਾਂ ਦੇ ਕਹਿਣ ਤੇ। ਪਰ ਸਾਡੇ ਵਾਰ-ਵਾਰ ਬੇਨਤੀ ਕਰਨ ਤੇ ਨਾ ਤਾਂ ਉਹਨਾਂ ਦੇ ਕੋਈ ਉੱਚ ਅਧਿਕਾਰੀਆਂ ਦਾ ਸਾਨੂੰ ਕੋਈ ਸੁਨੇਹਾ ਮਿਲਿਆ ਤੇ ਨਾ ਹੀ ਇਹਨਾਂ ਨੇ ਸਾਨੂੰ ਬਠਿੰਡੇ ਜਾਣ ਦਾ ਰਸਤਾ ਛੱਡਿਆ। ਇਸ ਦੇ ਵਿਰੋਧ ਦੇ ਵਿੱਚ ਅਸੀਂ ਰੋਡ ਆ ਜਿਹੜਾ ਇਹ ਬਲੌਕ ਕਰ ਦਿੱਤਾ ਹੈ। ਜਿੰਨਾ ਚਿਰ ਸਾਨੂੰ ਰਸਤਾ ਨਹੀਂ ਦਿੰਦੀ ਪੁਲਿਸ, ਓਨਾ ਚਿਰ ਅਸੀਂ ਇਹ ਰਸਤਾ ਨਹੀਂ ਖੋਲਾਂਗੇ।
ਅੱਛਾ, ਵੀ ਤੁਸੀਂ ਜਿਹੜੇ ਤੁਹਾਡੇ ਹੁਣ ਬੰਦੇ ਜਾਣੀ ਕਿ ਗ੍ਰਿਫਤਾਰ ਕੀਤੇ ਆ, ਉਹਦੇ ਸਬੰਧ 'ਚ ਤੁਸੀਂ ਜਾ ਰਹੇ ਸੀ?
ਹਾਂਜੀ ਹਾਂਜੀ, ਸਾਡੇ 75 ਬੰਦੇ ਗ੍ਰਿਫਤਾਰ ਕੀਤੇ ਹੋਏ ਆ ਪਰਾਲੀ ਦੇ ਕੇਸ ਪਾ ਕੇ। ਉਹਨਾਂ ਦੇ ਵਿੱਚੋਂ ਇਹ 73 ਬੰਦਿਆਂ ਨੂੰ ਛੱਡ ਰਹੇ ਆ। ਦੋ ਬੰਦੇ ਆ ਜਿਨ੍ਹਾਂ ਦਾ ਡਿਸਪਿਊਟ ਹੋਇਆ ਸੀ ਉਹਦੇ ਐਸਡੀਐਮ ਨਾਲ, ਉਹਨਾਂ ਬੰਦਿਆਂ ਨੂੰ ਨਹੀਂ ਛੱਡ ਰਹੇ। ਅਸੀਂ ਇਹ ਕਹਿ ਰਹੇ ਹਾਂ ਵੀ ਸਾਡੇ 75 ਦੇ 75 ਬੰਦੇ ਬਾਹਰ ਆਉਣੇ ਚਾਹੀਦੇ ਆ ਤੇ ਅਸੀਂ ਰਸਤਾ ਛੱਡ ਦਿਆਂਗੇ।
ਅਜੇ ਤਾਂ ਕਲੀਅਰ ਨਹੀਂ ਹੋਇਆ ਕਿੰਨੇ ਬੰਦੇ, ਤੁਸੀਂ ਕੁਝ ਦੱਸ ਰਹੇ ਹੋ, ਪ੍ਰਸ਼ਾਸਨ ਕੁਝ ਦੱਸ ਰਿਹਾ।
ਹਾਂ, ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਵੀ ਘਟਾ ਕੇ ਹੀ ਦੱਸਦਾ ਹੁੰਦਾ ਹੈ। ਪਰ ਉਹ ਜਿਹੜੇ ਸਾਡੇ ਬੰਦੇ ਅੰਦਰ ਆ, ਉਹਨਾਂ ਦੀ ਲਿਸਟ ਸਾਡੀ ਜਥੇਬੰਦੀ ਦੇ ਕੋਲੇ ਹੈ। ਉਹ ਜਿੰਨਾ ਚਿਰ ਸਾਡੇ 75 ਬੰਦੇ ਆ ਸਾਰੇ ਅੰਦਰ। ਹਾਂ, ਦੋ ਬੰਦੇ ਸਾਡੇ ਉਹ ਆ ਜਿਨ੍ਹਾਂ ਤੇ ਇਹਨਾਂ ਨੇ ਪਰਚਾ ਪਾਇਆ ਐਸਡੀਐਮ ਤੋਂ ਅੱਗ ਲਵਾਉਣ ਦਾ, ਤੇ 73 ਬੰਦੇ ਸਾਡੇ ਉਹ ਆ ਜਿਹੜੇ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀ।
ਤੇ ਪ੍ਰਧਾਨ ਜੀ, ਦੱਸੋ ਕਿਹੜੇ ਕਿਹੜੇ ਪਿੰਡਾਂ ਦੇ, ਕੁਝ ਪਤਾ?
ਇਹ ਤਕਰੀਬਨ ਕੁਛ ਤਾਂ ਸਾਡੇ ਪਿੰਡ ਦੇ ਜੀਦੇ ਦੇ ਆ। ਸਾਡੇ ਜੀਦੇ ਦਾ ਜਿਹੜਾ ਪ੍ਰਧਾਨ ਹੈ ਰਣਜੀਤ ਸਿੰਘ, ਉਹ ਆਪਣੇ ਜ਼ਿਲ੍ਹੇ ਦਾ ਬਠਿੰਡੇ ਦਾ ਹੈਗਾ ਜਾਂ ਆਪਣਾ ਪ੍ਰੈਸ ਸਕੱਤਰ ਹੈ, ਤੇ ਬਲਦੇਵ ਸਿੰਘ ਸੰਦੋਹਾ ਜਿਹੜਾ ਬਠਿੰਡੇ ਦਾ ਪ੍ਰਧਾਨ ਹੈ, ਉਹ ਵੀ ਗ੍ਰਿਫਤਾਰ ਹੈ ਤੇ ਰਣਜੀਤ ਸਿੰਘ ਵੀ ਗ੍ਰਿਫਤਾਰ ਹੈ। ਇਹਨਾਂ ਦੇ ਨਾਲ ਸਾਰੇ 75 ਬੰਦੇ ਗ੍ਰਿਫਤਾਰ ਹੈ। ਬਾਕੀ ਲਿਸਟ ਤਾਂ ਸਾਰੀ ਬਠਿੰਡੇ ਵਾਲਿਆਂ ਕੋਲੇ ਹੈ, ਕਿਹੜੇ ਕਿਹੜੇ ਪਿੰਡਾਂ ਦੇ ਹੈ। ਸਾਡਾ ਜ਼ਿਲ੍ਹਾ ਫਰੀਦਕੋਟ ਆ, ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ।
ਜੀ, ਓਕੇ। ਇੱਧਰ ਮੈਂ ਤਾਂ ਕਹਿੰਦਾ ਵੀ ਕੈਮਰਾਮੈਨ ਨੂੰ ਕਹਿੰਦਾ ਦਿਖਾ ਦੇ, ਕਿਸਾਨਾਂ ਵੱਲੋਂ ਹਾਈਵੇ ਰੋਡ ਬੰਦ ਕਰ ਦਿੱਤਾ ਗਿਆ, ਬੈਰੀਅਰ ਲਾ ਦਿੱਤਾ ਗਿਆ। ਉਧਰਲੇ ਪਾਸੇ, ਦੂਸਰੇ ਪਾਸੇ ਵੇਖ ਲਓ, ਗੱਡੀਆਂ ਦਾ ਜਿਹੜਾ ਜਾਮ ਹੈ ਪੂਰਾ ਲੱਗ ਚੁੱਕਾ ਹੈ। ਇੱਧਰਲੇ ਪਾਸੇ ਵੀ ਜਾਣੀ ਕਿ ਜਾਮ ਲੱਗ ਚੁੱਕਾ ਹੈ। ਸਾਰੇ ਪਾਸੇ ਕਿਸਾਨ ਬੈਠੇ ਨੇ, ਗੱਡੀਆਂ ਜਿੱਥੇ ਜਿੱਥੇ ਆਉਂਦੀਆਂ ਸੀ ਉੱਥੇ ਉੱਥੇ ਰੋਕ ਦਿੱਤੀਆਂ। ਦੂਸਰੇ ਪਾਸੇ ਇੱਧਰ ਪੁਲਿਸ ਦਾ ਕਾਫਲਾ ਖੜਾ ਹੈ। ਜਾਣੀ ਕਿ ਕਿਸਾਨ ਤੇ ਹੁਣ ਕਹਿੰਦੇ ਵੀ ਅਸੀਂ ਅੱਗੇ ਜਾਣਾ ਤਾਂ ਅੱਗੇ ਹੀ ਜਾਵਾਂਗੇ, ਨਹੀਂ ਤਾਂ ਇੱਥੇ ਹੀ ਬੈਠੇ ਆ ਧਰਨਾ ਲਾ ਕੇ। ਹੋਰ ਕਿਸਾਨ ਆਗੂ ਨੇ ਸਾਡੇ ਨਾਲ, ਪੂਰੀ ਜਾਣਕਾਰੀ ਲਵਾਂਗੇ, ਦਿਖਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ ਸੱਚ ਦੀ ਪੜਤਾਲ। ਤੇ ਤੁਹਾਨੂੰ ਹੋਰ ਵੀ ਕਿਸਾਨ ਨੇ ਆਹਮੋ ਸਾਹਮਣੇ ਹੋ ਗਏ ਸੀ ਇਦੋਂ ਪਹਿਲਾਂ, ਜਾਣੀ ਕਿ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋ ਗਏ ਸੀ। ਇਹਨਾਂ ਨੇ ਕਿਸਾਨਾਂ ਨੇ ਆਪਦੀਆਂ ਜਿਹੜੀਆਂ ਟਰੈਲੀਆਂ ਲਿਆਂਦੀਆਂ ਸੀ ਪਰਾਲੀ ਵਾਲੀਆਂ, ਜਾਣੀ ਕਿ ਉਹਨਾਂ ਨੂੰ ਟੇਢੇ ਕਰਕੇ ਜਾਣੀ ਕਿ ਰੋਡ ਜਿਹੜਾ ਇਹ ਜਾਮ ਕਰ ਦਿੱਤਾ। ਹਾਂਜੀ, ਕਿਹੜੇ ਪਿੰਡੋਂ ਆਏ ਬਾਈ?
ਬਾਜਾ ਖਾਨਾ ਜੀ।
ਬਾਜਾ ਖਾਨਾ। ਹੁਣ ਕਿਵੇਂ ਦੇਖਦੇ ਹੋ ਤੁਸੀਂ?
ਵੇਖਣਾ ਕਿ ਦਿਸੀ ਜਾਂਦਾ ਸਾਰਾ ਕੁਝ ਹੋ ਗਿਆ ਜਿਹੜਾ ਕੁਛ ਹੋਣਾ, ਬਸ ਜਾਮ ਜਾਮ ਕਰਤਾ, ਦਿਸੀ ਜਾਂਦਾ ਬਸ ਇਹ।
ਜਾਮ ਕਰਤਾ।
ਹਾਂਜੀ।
ਇੱਧਰ ਵੇਖੋ, ਕਿਸਾਨਾਂ ਵੱਲੋਂ ਜਾਣੀ ਕਿ ਟੇਢੇ ਟਰੈਕਟਰ ਲਾ ਕੇ ਰੋਡ ਰੋਕਤਾ। ਕਿਸਾਨ ਹੁਣ ਜਾਣੀ ਕਿ ਰੋਡ ਦੇ ਉੱਪਰ ਆ ਗਏ ਨੇ, ਬਹਿ ਗਏ ਨੇ, ਕਹਿੰਦੇ ਆਪਦੀਆਂ ਮੰਗਾਂ ਮਨਵਾ ਕੇ ਹੀ ਹਟਾਂਗੇ। ਕਿਸਾਨ ਆਗੂ ਨੇ ਪੂਰਾ ਜਾਣੀ ਕਿ ਇਕੱਠ ਹੈ ਬਹੁਤ ਜ਼ਿਆਦਾ। ਜਾਣੀ ਕਿ ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ, ਹੋਰ ਵੀ ਕਿਸਾਨ ਆਗੂ ਨੇ ਸਾਡੇ ਨਾਲ। ਕਿਹੜੇ ਪਿੰਡੋਂ ਆਏ ਬਾਈ ਤੁਸੀਂ? ਜੈਤੋ ਤੋਂ। ਕਿਵੇਂ ਲੱਗਦਾ ਤੁਹਾਨੂੰ?
ਤਾਂ ਬਹੁਤ ਜਲੂਸ ਕੱਢਿਆ ਇਹਨਾਂ ਨੇ। ਹੁਣ ਪਰਾਲੀ ਨੂੰ ਅੱਗ ਤੋਂ ਬਿਨਾਂ ਹੱਲ ਹੀ ਹੈ ਨਹੀਂ ਇਹਦਾ, ਅੱਗ ਲਾਉਣੀ ਪੈਣੀ ਆ। ਹੋਰ ਹੱਲ ਦੱਸੋ ਮੈਨੂੰ ਕੀ ਆ?
ਹੋਰ ਕੋਈ ਹੱਲ ਨਹੀਂਗਾ?
ਨਾ, ਕੋਈ ਹੱਲ ਨਹੀਂ ਇਹਦਾ ਬਿਨਾਂ ਅੱਗ ਤੋਂ।
ਅੱਛਾ, ਇੱਧਰ ਬਾਈ ਜੀ, ਕਿਹੜਾ ਪਿੰਡ ਤੁਹਾਡਾ ਜੀ?
ਝੱਖੜ ਵਾਲਾ ਜੀ।
ਝੱਖੜ ਵਾਲਾ।
ਹਾਂਜੀ।
ਕਿਵੇਂ ਲੱਗਦਾ ਜਿਹੜਾ ਹੁਣ ਜਿਹੜੇ ਕਿਸਾਨਾਂ ਨੂੰ ਇੱਥੇ ਰੋਕ ਲਿਆ ਗਾ, ਪੁਲਿਸ ਪ੍ਰਸ਼ਾਸਨ ਕਹਿੰਦਾ ਅੱਗੇ ਨਹੀਂ ਜਾਣ ਦੇਵਾਂਗੇ ਅਸੀਂ, ਤੇ ਤੁਹਾਡੇ ਕਿਸਾਨ ਇੱਥੇ ਬੈਠ ਗਏ ਨੇ?
ਹਾਂਜੀ, ਇਹ ਪਰ ਧੱਕਾ ਹੀ ਕਰ ਰਹੇ ਆ ਜੀ। ਸਾਡੇ ਜਿਹੜੇ 90 ਕਿਸਾਨ ਗ੍ਰਿਫਤਾਰ ਕੀਤੇ ਵੇ ਆ ਤੇ ਸਰਕਾਰ ਸਾਨੂੰ ਕੋਈ ਇੱਥੇ ਮੰਨ ਲਓ ਦੇ ਨਹੀਂ ਰਹੀ ਸਹੂਲਤ ਜਿਹੜੀ ਬਣਦੀ ਆ ਕਿਸਾਨਾਂ ਨੂੰ। ਜਿਵੇਂ ਆਪਣੇ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿਸਾਨਾਂ ਨੂੰ 2400 ਰੁਪਈਆ ਪ੍ਰਤੀ ਏਕੜ ਜਾਂ 100 ਰੁਪਈਆ ਪ੍ਰਤੀ ਕੁਆਂਟਲ ਦਿੱਤਾ ਜਾਵੇ ਤਾਂ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਊਗਾ, ਕਿਉਂਕਿ ਉਸ ਨੂੰ ਕੁਛ ਨਾ ਕੁਛ ਦਿੱਤਾ ਜਾਵੇ। ਮਜਬੂਰੀ ਆ ਕਿਸਾਨ ਦੀ, ਕਿਸਾਨ ਦਾ ਵੀ ਕੋਈ ਜੀ ਨਹੀਂ ਕਰਦਾਗਾ ਪਰਾਲੀ ਨੂੰ ਅੱਗ ਲਾਉਣਾ। ਹਾਂਜੀ।
ਇੱਧਰ ਵੇਖਿਓ, ਇੱਧਰ ਵੇਖੋ ਕੀ ਕਮੈਂਟ। ਭਿੰਡਰ ਜੀ, ਕੀ ਗੱਲ ਹੋਈ ਹੁਣ ਤੁਸੀਂ?
ਦੇਖੋ, ਲੋਕਾਂ ਦੇ ਏਕੇ ਦੀ ਹਮੇਸ਼ਾ ਜਿੱਤ ਹੁੰਦੀ ਆ। ਅੱਜ ਆ ਕਿਸਾਨ ਵੱਡੀ ਗਿਣਤੀ 'ਚ ਜਿਹੜਾ ਟਰੈਕਟਰ ਲੈ ਕੇ ਪਹੁੰਚੇ, ਇਸ ਦੇ ਦਬਾਅ ਕਾਰਨ ਪ੍ਰਸ਼ਾਸਨ ਨੂੰ ਮਜਬੂਰੀ ਬਸ ਲੰਘਾਉਣਾ ਪੈਣਾ ਸਾਨੂੰ।
ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿੱਚ ਕਮਿਟਮੈਂਟ ਹੋ ਗਈ ਆ। ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਸ਼ਾਂਤਮਈ ਨਾਲ ਅੱਗੇ ਜਾ ਸਕਦੇ ਆ। ਆਪਾਂ ਜਾਣਕਾਰੀ ਲਵਾਂਗੇ, ਪੁੱਛਾਂਗੇ, ਇੱਥੇ ਹੋਰ ਵੀ ਆਗੂ ਖੜੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਜਾਣੀ ਕਿ ਇਹਨਾਂ ਨੂੰ ਆਗਿਆ ਦੇ ਦਿੱਤੀ ਹੈ ਵੀ ਤੁਸੀਂ ਅੱਗੇ ਜਾ ਸਕਦੇ ਹੋ। ਸਰ ਜੀ, ਕੀ ਗੱਲਬਾਤ ਹੋਈ ਹੈ ਹੁਣ ਜਿਹੜੀ ਹੋਈ ਹੈ ਜੀ?
ਕੋਈ ਗੱਲਬਾਤ ਨਹੀਂ, ਚੱਲਦੀ ਪਈ ਗੱਲਬਾਤ। ਗੱਲਬਾਤ ਚੱਲ ਰਹੀ ਹੈ ਉੱਪਰ।
Okay okay okay. ਸਾਹਿਬ ਕਹਿੰਦੇ ਵੀ ਗੱਲਬਾਤ ਹੈ ਉਹ ਅੱਗੇ ਚੱਲ ਰਹੀ ਹੈ। ਇੱਧਰ ਵੇਖੋ, ਕਿਸਾਨ ਜਾ ਰਹੇ ਨੇ, ਜਾਣ ਦੀ ਜਾਣੀ ਕਿ ਮਨਜ਼ੂਰੀ ਮਿਲ ਗਈ ਹੈ ਵੀ ਤੁਸੀਂ ਅੱਗੇ ਜਾਣਾ ਤਾਂ ਜਾ ਸਕਦੇ ਹੋ।